Good morning friends. ਵਾਲਾਂ ਦੀ ਸਮੱਸਿਆ ਅੱਜ ਕੱਲ੍ਹ ਬਹੁਤ ਤੇਜ਼ੀ ਨਾਲ ਵੱਧ ਰਹੀ ਆ। ਲੋਕਾਂ ਦੇ ਵਾਲ ਟੁੱਟਣੇ, ਝੜਨੇ, ਗੰਜਾਪਨ, ਐਲੋਪੇਸ਼ੀਆ ਅਰੇਟਾ ਜਾਂ ਕਿਸੇ ਵੀ ਤਰ੍ਹਾਂ ਦਾ ਐਲੋਪੇਸ਼ੀਆ, ਇੰਨੀ ਤੇਜ਼ੀ ਨਾਲ ਲੋਕਾਂ ਦੇ ਵਾਲ ਝੜ ਰਹੇ ਆ। ਲੋਕਾਂ 'ਚ ਗੰਜਾਪਨ ਇਸ ਤਰ੍ਹਾਂ ਆ ਰਿਹਾ ਵਾ ਬਹੁਤ ਤੇਜ਼ੀ ਨਾਲ, ਬਹੁਤ ਲੋਕਾਂ ਦੇ ਵਾਲ ਸਫੇਦ ਹੋ ਰਹੇ ਆ ਅਤੇ ਬਹੁਤ ਲੋਕ ਤੇਲਾਂ ਦੀ ਵਰਤੋਂ ਕਰਦੇ ਆ, ਪ੍ਰੋਡਕਟਾਂ ਦੀ ਵਰਤੋਂ ਕਰਦੇ ਆ। ਹੁਣ ਮੇਰੀ ਗੱਲ ਸੁਣੋ, ਅਗਰ ਕੋਈ ਸਰੀਰ ਅੰਦਰ ਨਿਊਟ੍ਰੀਸ਼ਨ ਦੀ ਕਮੀ ਆ, ਵਿਟਾਮਿਨ ਦੀ ਕਮੀ ਆ, ਸਲਫਰ ਦੀ ਕਮੀ ਆ, ਓਮੇਗਾ ਦੀ ਕਮੀ ਆ, ਮਿਨਰਲ ਦੀ ਪਦਾਰਥ ਦੀ ਕਮੀ ਆ, ਫੋਲਿਕ ਐਸਿਡ ਦੀ ਕਮੀ ਆ, ਆਇਰਨ ਦੀ ਕਮੀ ਆ, ਫਾਸਫੋਰਸ ਦੀ ਕਮੀ ਆ, ਕੈਲਸ਼ੀਅਮ ਦੀ ਕਮੀ ਆ, ਸਲੀਨੀਅਮ ਦੀ ਕਮੀ ਆ ਜਾਂ ਓਮੇਗਾ ਥ੍ਰੀ ਦੀ ਕਮੀ ਆ, ਆਇਰਨ ਦੀ ਕਮੀ ਆ, ਉਹ ਤਾਂ ਤੇਲ ਨੇ ਤਾਂ ਵਿੱਚੋਂ ਕੰਮ ਬਾਹਰੋਂ ਕੰਮ ਕਰਨਾ ਨਹੀਂ, ਉਹ ਤਾਂ ਅੰਦਰੋਂ ਸਰੀਰ ਨੂੰ ਪ੍ਰੋਪਰ ਖੁਰਾਕ ਚਾਹੀਦੀ ਆ। ਜਿਸ ਕਾਰਨ ਜੇ ਸਰੀਰ ਅੰਦਰ ਪੂਰੇ ਪੌਸ਼ਟਿਕ ਤੱਤ ਹੋਣਗੇ, ਉਸ ਕਾਰਨ ਵੀ ਵਾਲ ਜਲਦੀ ਲੋਕਾਂ ਦੇ ਸਫੇਦ ਨਹੀਂ ਹੋਣਗੇ, ਝੜਨਗੇ ਨਾ ਟੁੱਟਣਗੇ। ਜਿਵੇਂ ਕੁਝ ਕੁ ਬਿਮਾਰੀਆਂ ਹੋ ਗਈਆਂ, ਜਿਵੇਂ ਸ਼ੂਗਰ ਆ, ਥਾਇਰਾਇਡ ਆ, ਕੈਂਸਰ ਆ, ਐਨਜ਼ਾਈਟੀ ਆ, ਡਿਪਰੈਸ਼ਨ ਆ, ਕੋਈ ਡੈਫੀਸੈਂਸੀ ਆ, ਵੀਟ ਐਲਰਜੀ ਆ, ਅਨੀਮੀਆ ਵਾ ਅਤੇ ਐਂਟੀਬਾਇਓਟਿਕ ਤੁਸੀਂ ਦਵਾਈਆਂ ਬਹੁਤ ਜ਼ਿਆਦਾ ਖਾਧੀਆਂ ਵਾ ਅਤੇ ਟਾਈਫਾਇਡ, ਡੇਂਗੂ ਤੋਂ ਬਾਅਦ ਲੋਕਾਂ ਦੇ ਵਾਲ ਝੜ ਰਹੇ ਆ, ਕਿ ਕਈ ਲੋਕਾਂ ਦੇ ਇੰਜੈਕਸ਼ਨ ਲੱਗੇ ਹੋਏ ਆ, ਟੀਕੇ ਲੱਗੇ ਆ, ਉਸ ਤੋਂ ਬਾਅਦ ਵਾਲ ਝੜਦੇ ਆ, ਕੋਲਸਟਰੋਲ ਕਰਕੇ ਵਾਲ ਝੜਦੇ ਆ, ਖੂਨ 'ਚ ਗਾੜ੍ਹਾਪਣ ਕਰਕੇ ਆ, ਲਿਵਰ 'ਚ ਕੋਈ ਸਮੱਸਿਆ ਵਾ, ਉਸ ਨਾਲ ਵਾਲ ਝੜਦੇ ਆ ਅਤੇ ਜਿਵੇਂ ਹਾਰਮੋਨ ਇਨਬੈਲੈਂਸ ਆ, ਪੀ ਸੀ ਓ ਸੀ ਪੀ ਸੀ ਓ ਐਸ ਜਾਂ ਪੀ ਸੀ ਓ ਡੀ ਕਰਕੇ ਵਾਲ ਝੜਦੇ ਆ, ਅਤੇ ਉਹਦਾ ਵੀ ਹੁਣ ਉਹਦੇ ਵਾਸਤੇ ਤਾਂ ਇੱਕ ਪ੍ਰੋਪਰ ਦਵਾਈ ਦੀ ਲੋੜ ਆ। ਅਸੀਂ ਹੁਣ ਅਜਿਹਾ ਸੈੱਟ ਤਿਆਰ ਕੀਤਾ ਵਾ, ਅਗਰ ਤੁਹਾਡੇ ਵਾਲ ਝੜਦੇ ਆ, ਟੁੱਟਦੇ ਆ, ਗੰਜਾਪਨ ਆ, ਆਹ ਅਜਿਹਾ ਅਰਕ ਤਿਆਰ ਕੀਤਾ ਵਾ। ਅਗਰ ਤੁਹਾਡੇ ਵਾਲ ਸਮੇਂ ਤੋਂ ਪਹਿਲਾਂ ਸਫੇਦ ਹੋ ਰਿਹਾ, ਇੱਕ ਅਜਿਹਾ ਅਰਕ ਤਿਆਰ ਕੀਤਾ ਵਾ, ਇਸ ਦੀ ਕੀਮਤ ਚਾਰ ਸੌ ਰੁਪਈਆ ਵਾ। ਅਗਰ ਜੇਕਰ ਤੁਹਾਡੇ ਵਾਲ ਝੜਦੇ ਆ, ਟੁੱਟਦੇ ਆ, ਗੰਜਾਪਨ ਆ, ਇਸ ਦੀ ਕੀਮਤ ਚਾਰ ਸੌ ਰੁਪਈਆ। ਅਗਰ ਸਮੇਂ ਤੋਂ ਪਹਿਲਾਂ ਵਾਲ ਸਫੇਦ ਹੋ ਰਿਹਾ, ਇਸ ਦੀ ਚਾਰ ਸੌ ਰੁਪਈਏ ਕੀਮਤ ਆ। ਨਾਲ ਦੀ ਹੋਮੋਪੈਥਿਕ ਦਵਾਈਆਂ ਦਾ ਸੈੱਟ ਆ, ਕਿਉਂਕਿ ਜਿਸ ਬਿਮਾਰੀ ਕਾਰਨ ਵਾਲ ਝੜਦੇ ਆ, ਉਸ ਬਿਮਾਰੀ ਦੀ ਰੋਕਥਾਮ ਵਾਸਤੇ ਆਹ ਹੋਮੋਪੈਥਿਕ ਦਵਾਈ ਦਾ ਸੈੱਟ ਤਿਆਰ ਕੀਤਾ ਵਾ। ਆਹ ਸੈੱਟ ਇਸ ਤਰ੍ਹਾਂ ਵਾ, ਅਗਰ ਵਾਲ ਝੜਦੇ ਆ, ਟੁੱਟਦੇ ਆ, ਗੰਜਾਪਨ ਆ, ਚਾਰ ਸੌ ਰੁਪਈਏ ਦਾ ਸੈੱਟ ਆ ਵਾ। ਅਗਰ ਵਾਲ ਸਮੇਂ ਤੋਂ ਪਹਿਲਾਂ ਸਫੇਦ ਹੋ ਰਿਹਾ ਤਾਂ ਚਾਰ ਸੌ ਰੁਪਈਏ ਦਾ ਸੈੱਟ ਆ ਵਾ। ਤੁਸੀਂ ਇਸ ਨੂੰ ਮੰਗਾ ਸਕਦੇ ਹੋ। ਲਗਾਤਾਰ ਚਾਰ ਪੰਜ ਮਹੀਨੇ ਇਸ ਨੂੰ ਪੀਣਾ ਵਾ, ਦਵਾਈ ਖਾਣੀ ਆ। ਇਹ ਹਜ਼ਾਰਾਂ ਤੇਲਾਂ ਤੋਂ ਕਈ ਗੁਣਾ ਚੰਗਾ ਵਾ, ਵਿਦਆਊਟ ਕੋਈ ਸਾਈਡ ਇਫੈਕਟ, ਲੌਂਗ ਟਾਈਮ। ਅਗਰ ਤੁਹਾਡੇ ਵਾਲ ਬਹੁਤ ਤੇਜ਼ੀ ਨਾਲ ਸਫੇਦ ਹੋ ਰਿਹਾ, ਵਾਲ ਝੜ ਰਿਹਾ, ਟੁੱਟ ਰਿਹਾ, ਗੰਜਾਪਨ ਹੋ ਰਿਹਾ ਵਾ, ਕਿਸੇ ਵੀ ਬਿਮਾਰੀ ਕਾਰਨ ਹੋ ਰਿਹਾ, ਸਰੀਰ ਅੰਦਰ ਕਿਸੇ ਵੀ ਪ੍ਰਕਾਰ ਦੀ ਡੈਫੀਸੈਂਸੀ ਆ, ਵਿਟਾਮਿਨ ਦੀ ਲੋੜ ਆ, ਇਹ ਉਸ ਨੂੰ ਪੂਰਾ ਕਰਨਗੇ, ਕਿਉਂਕਿ ਇਹ ਬਹੁਤ ਵਧੀਆ ਐਕਸੀਲੈਂਟ ਅਤੇ ਅਜਮਾਇਆ ਹੋਇਆ ਨੁਕਤਾ ਵਾ। ਇਸ ਨੂੰ ਲਗਾਤਾਰ ਪ੍ਰੈਕਟਿਸ 'ਚ ਵਰਤਿਆ ਵਾ। ਬਹੁਤ ਲੋਕਾਂ ਦੇ ਵਾਲ ਝੜਦੇ ਆ, ਟੁੱਟਦੇ ਆ, ਸਫੇਦ ਹੋ ਰਿਹਾ, ਗੰਜਾਪਨ ਹੋ ਰਿਹਾ ਵਾ, ਅੱਖਾਂ ਦੇ ਭਰਪਟ ਦੇ ਵਾਲ ਝੜਦੇ ਆ, ਇਹ ਬਿਲਕੁਲ ਬਹੁਤ ਛੇਤੀ ਰਿਕਵਰ ਕਰਦਾ ਵਾ। ਅਤੇ ਅਗਰ ਵਾਲ ਟੁੱਟਦੇ ਆ, ਝੜਦੇ ਆ, ਗੰਜਾਪਨ ਆ, ਇਹ ਉਸ ਨੂੰ ਵੀ ਬਹੁਤ ਜਲਦੀ ਸੈੱਟ ਕਰਦਾ ਵਾ। ਵਾਲ ਨਵੇਂ ਆਉਣੇ ਸ਼ੁ ਸਿਰਿਓਂ ਆਉਣੇ ਸ਼ੁਰੂ ਹੋ ਜਾਂਦੇ ਆ ਵਾ। ਅਗਰ ਵਾਲ ਸਫੇਦ ਹੋ ਰਹੇ ਆ, ਇਹ ਉਸ ਨੂੰ ਵੀ ਠੀਕ ਕਰਦਾ ਵਾ। ਅਗਰ ਇਸ ਨੂੰ ਮੰਗਵਾਉਣਾ ਚਾਹੁੰਦੇ ਹੋ, ਨੱਬੇ ਪੰਜ ਸੌ ਅਠਾਹਠ ਜ਼ੀਰੋ ਸਤਵੰਜਾ ਅਠਾਹਠ 'ਤੇ ਕਾਲ ਕਰਕੇ ਮੰਗਵਾ ਸਕਦੇ ਹੋ ਜੀ। ਧੰਨਵਾਦ।